ਐਨਮਿਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਵੀਰ ਹੈ ਨਾ, ਉਸਕੇ ਉਹਦੇ ਵਾਈਫ ਦੇ ਨਾਲ ਇਲਿਸਿਟ, ਜਿਹੜਾ ਬੰਦਾ ਮਰਿਆ ਉਹਦੀ ਵਾਈਫ ਦੇ, ਜਿਹੜਾ ਬੰਦੇ ਜਿਸ ਬੰਦੇ ਨੇ ਮਾਰਿਆ ਲਖਵੀਰ ਨੇ, ਉਹਦੀ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀ।
ਆਉਂਦੀ ਆ ਫੋਨ ਕਾਲ ਤੇ ਉਹ ਜਾਂਦੇ ਆ, ਰਾਤ ਵਾਪਸ ਨਹੀਂ ਆਉਂਦੇ। ਸਵੇਰੇ ਅ, ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਅ, ਵਿਅਕਤੀ ਦਾ ਕਾਲ ਆਈ ਆ, ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਹੈ। ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ।
ਸਭ ਤੋਂ ਪਹਿਲੇ ਮੈਮ, ਸਭ ਤੋਂ ਪਹਿਲਾਂ ਆਪਾਂ, ਅ, ਗੱਲ ਕਰਾਂਗੇ ਸੁਲਤਾਨਪੁਰ ਵਾਲੇ ਮਰਡਰ ਦੀ। ਉਹਦੇ ਵਿੱਚ ਪੁਲਿਸ ਕੋਲ ਕੀ ਜਾਣਕਾਰੀ ਹੈ, ਕਿਸ ਤਰ੍ਹਾਂ ਮਰਡਰ ਹੋਇਆ, ਕੀ ਉਹਦੇ ਵਿੱਚ ਹਜੇ ਤੱਕ ਕਾਰਵਾਈ?
ਉੱਥੇ ਜਿਹੜਾ ਆਪਣਾ ਡਿਸੀਜ਼ਡ ਬੰਦਾ ਹੈ ਬਲਵੀਰ ਹੈ ਨਾ, ਉਹ ਅ, ਅ, ਕਬੀਰਪੁਰ ਥਾਣੇ ਦੇ ਵਿੱਚ ਇੱਕ ਹੁਸੈਨੀ ਵਾਲਾ ਬੁੱਲੇ ਪਿੰਡ ਹੈ, ਉੱਥੇ ਦਾ ਰਹਿਣ ਵਾਲਾ ਹੈ। ਅ, ਉਹਦੀ ਇੱਕ ਪਰਸਨਲ ਐਨਮਿਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਵੀਰ ਹੈ ਨਾ, ਅ, ਉਸਕੇ ਉਹਦੇ ਵਾਈਫ ਦੇ ਨਾਲ ਇਲਿਸਿਟ, ਜਿਹੜਾ ਬੰਦਾ ਮਰਿਆ ਉਹਦੀ ਵਾਈਫ ਦੇ, ਜਿਹੜਾ ਬੰਦੇ ਜਿਸ ਬੰਦੇ ਨੇ ਮਾਰਿਆ ਲਖਵੀਰ ਨੇ, ਉਹਦੀ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀ। ਕੱਲ ਰਾਤੀ ਸਾਢੇ ਅੱਠ ਵਜੇ ਇਹਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਹੈ। ਸਾਢੇ ਅੱਠ ਵਜੇ ਕੇ ਬਾਅਦ ਸ਼ਰਾਬ ਪੀ ਕੇ ਇਹ ਘਰ ਚਲਾ ਗਿਆ ਬੰਦਾ। ਉਹਨੇ ਦੁਬਾਰਾ ਇਹਨੂੰ ਬੁਲਾਇਆ ਰਾਤ ਦੇ ਡੇਢ ਵਜੇ ਕਿ ਤੁਸੀਂ ਵਾਪਸ ਆਓ। ਫਿਰ ਉੱਥੇ ਇਹ ਵਾਰਦਾਤ ਹੋਈ ਹੈ ਉਹਦੇ ਵਿੱਚ। तो इनकी ਪਰਸਨਲ ਐਨਮਿਟੀ, ਪੈਸੇ ਦਾ ਲੈਣ ਦੇਣ ਕਰਕੇ ਉਹ ਬੰਦੇ ਨੇ ਇਹਦਾ ਮਰਡਰ ਕਰਤਾ ਹੈ।
ਵੀ ਕੀ ਕਾਰਵਾਈ ਕੀਤੀ ਹੈ ਮੈਮ?
भाई, ये दोनों किसान थे?
ਇੱਕ ਕਿਸਾਨ ਜਥੇਬੰਦੀ, ਦੂਸਰਾ ਹੈ ਬੜਾ ਗਰੀਬ ਬੰਦਾ ਹੈ ਜਿਹਨੂੰ ਮਾਰਿਆ ਹੈ ਹੈ ਨਾ, ਉਹ ਬੜਾ ਗਰੀਬ ਬੰਦਾ ਹੈ, ਲੇਕਿਨ ਫਿਰ ਵੀ ਅ, दोनों के दोनों ਐਗਰੀਕਲਚਰਲ ਮਸਲੇ ਸੇ ਸੰਬੰਧਿਤ।
ਮੈਡਮ, ਜਿਹੜਾ ਕਿਸਾਨ ਉਹਦੀ ਫੈਮਿਲੀ ਬੈਕਗ੍ਰਾਉਂਡ ਚ, ਫੈਮਿਲੀ ਚ ਕੌਣ ਨੇ?
ਹੂੰ ਫੈਮਿਲੀ ਦੇ ਵਿੱਚ ਇੱਥੇ ਲਖਵੀਰ ਦਾ ਅ, ਜਿਹੜਾ ਬੰਦੇ ਨੇ ਮਾਰਿਆ ਉਹਦਾ ਇੱਕ ਲੜਕਾ ਹੈਗਾ, ਉਹ ਵੀ ਹੈ ਨਾਲ ਉਹਦੇ, ਅ, ਅ, ਇੱਕ ਉਸਕਾ ਫਰੈਂਡ ਹੈਗਾ, ਜਿਹੜਾ ਮਤਲਬ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਟੋਟਲ ਕਿੰਨੇ ਬੰਦੇ ਇਨਵੋਲਵ ਹੈ ਉੱਥੇ। ਜੂਦੇ ਦੂਜੇ ਪਾਸੇ ਜਿਹੜਾ ਹੈਗਾ ਉਹ ਬੰਦਾ ਹੈ, ਉਹਦੀ ਵਾਈਫ ਨਾਲ ਸੀ ਔਰ ਉਹਦੀ ਵਾਈਫ ਨੇ ਵੀ ਅ, ਉਹਨੂੰ ਫੋਨ ਆਇਆ ਕਿ ਇਹਨੂੰ ਭੇਜ।
ਹੂੰ ਹੂੰ
ਸੋ ਦਿਸ ਵਾਸ ਦਾ ਹੈ, ਬਾਕੀ ਦਾ ਮੈਟਰ is under investigation. ਜੈਸੇ ਜੈਸੇ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ, ਅਸੀਂ ਤੁਹਾਨੂੰ ਦੱਸਾਂਗੇ।
ਮੈਮ, ਇਹਦੇ ਵਿੱਚ
ਇੱਕੋ ਇੱਕੋ ਪਿੰਡ ਦੇ ਸੀਗੇ ਮੈਡਮ?
ਹਾਂਜੀ।
ਇਹਦੇ ਵਿੱਚ ਕੋਈ ਮੈਮ ਅਰੈਸਟ ਵਗੈਰਾ?
ਹਾਂਜੀ, we have arrested Lakhvir ਹੈ ਨਾ, ਜਿਹੜਾ ਬੰਦਾ ਮੇਨ ਹੈਗਾ ਫਿਲਹਾਲ ਉਹਦੀ ਅਰੈਸਟ ਹੈ, ਬਾਕੀ further details we'll let you know.